ਅਜੇ ਟੈਂਟ ਟੁੱਟ ਲਾਈ ਜਾਂਦੇ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਅੱਜ ਚੱਲੇ ਹਾਂ Gurdwara Karmsar Chaunta Sahib, ਕਿਉਂਕਿ ਸੰਤ ਬਾਬਾ ਕਰਮ ਸਿੰਘ ਜੀ ਦੀ ਬਰਸੀ ਦੇ ਪ੍ਰੋਗਰਾਮ ਚੱਲ ਰਹੇ ਨੇ ਤੇ ਤਿੰਨ ਦਿਨ ਪ੍ਰੋਗਰਾਮ ਹੁੰਦਾ ਹੈਗਾ। ਅੱਜ ਪਹਿਲਾ ਦਿਨ ਹੈਗਾ ਤੇ ਤਿੰਨੇ ਦਿਨ ਆਪਾਂ ਬਲੌਗ ਬਣਾਵਾਂਗੇ ਜੇ ਹੋ ਸਕਿਆ, ਤੇ ਤੁਸੀਂ ਬਲੌਗ ਨਾਲ ਅਖੀਰ ਤੱਕ ਬਣੇ ਰਹੋ। ਤੂੰ ਦਾਦੀ ਨਾਲ ਜਾਣਾ ਚੌਂਟਾ ਸਾਹਿਬ? ਠੀਕ ਹੈ, ਮੈਂ ਵੀ ਆਉਂਗਾ। ਚੰਗਾ, ਮੈਂ ਵੀ ਮੋਟਰ ਥੋੜ੍ਹੇ ਟਾਈਮ ਨੂੰ ਮੋਟਰਸਾਈਕਲ ਤੇ ਆਉਂਗਾ।
ਅੱਠ ਨੇ।
ਨਾ, ਹੁਣੀ ਆ ਜਾਊਂ ਥੋੜ੍ਹੇ ਟਾਈਮ ਨੂੰ। ਗੁਰਦੁਆਰਾ ਸਾਹਿਬ ਆਪਣੇ ਪਿੰਡ ਤੋਂ ਤਿੰਨ ਕੁ ਕਿਲੋਮੀਟਰ ਦੂਰ ਹੈ। ਲਓ ਜੀ, ਪਹੁੰਚ ਗਏ ਅਸੀਂ ਗੁਰਦੁਆਰਾ ਸਾਹਿਬ। ਗਿਆਰਾਂ ਕੁ ਵਜੇ ਦਾ ਟਾਈਮ ਹੈ, ਹਜੇ ਜ਼ਿਆਦਾ ਸੰਗਤ ਆਉਣ ਨਹੀਂ ਲੱਗੀ, ਹਜੇ ਤਾਂ ਸਟਾਰਟ ਹੀ ਹੋਇਆ ਕੰਮ। ਆ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਨਹਿਰ ਜਾਂਦੀ ਆ।
ਭਾਈਓ, ਇਸ ਗੱਲ ਇੱਕ ਗੱਲ ਸੁਣ ਲਓ, ਜਿੰਨਾ ਰੌਲਾ ਪਾਉਂਗੀਆਂ ਉਹਨਾਂ।
ਅਜੇ ਟੈਂਟ ਟੁੱਟ ਲਾਈ ਜਾਂਦੇ ਨੇ। ਇੱਧਰ ਜਲ ਸੇਵਾ ਚੱਲੀ ਜਾਂਦੀ ਆ।
ਫੁੱਲ ਭਰ ਕੇ ਪਾ ਦੇ ਤੈਨੂੰ।
ਇੱਧਰ ਮੁੰਡੇ ਬਰਤਨ ਸਾਫ਼ ਕਰ ਰਹੇ ਨੇ।
ਗਿਆ ਕਿ ਰੱਬ ਦੇ ਪਿਆਰਿਆਂ ਨੇ ਰੱਬ ਨਾਲ ਹੀ ਜੋੜਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਆ ਤੁਸੀਂ ਵੇਖ ਸਕਦੇ ਹੋ ਕਿ ਦੀਵਾਨ ਹਾਲ ਵਿੱਚ ਕਿੰਨੀ ਜ਼ਿਆਦਾ ਸੋਹਣੀ ਸਜਾਵਟ ਕੀਤੀ ਗਈ ਆ, ਬਹੁਤ ਹੀ ਜ਼ਿਆਦਾ ਸੋਹਣੀ। ਸਜਾਵਟ ਬਹੁਤ ਸੋਹਣੀ ਕੀਤੀ ਹੋਈ ਆ ਐਤਕੀ।
ਇਹ ਜੋ ਤੁਸੀਂ ਦੋਨੇ ਫੋਟੋਆਂ ਵੇਖ ਰਹੇ ਹੋ, ਇਹ ਜਿਨ੍ਹਾਂ ਦੀ ਬਰਸੀ ਆ ਸੰਤ ਬਾਬਾ ਕਰਮ ਸਿੰਘ ਜੀ, ਉਹਨਾਂ ਦੀਆਂ ਫੋਟੋਆਂ ਨੇਗੀਆਂ। ਇੱਧਰ ਲੰਗਰ ਛਕਾਈ ਜਾਂਦੇ ਆ। ਅਨਾੜੀ ਸਕੂਲ ਆ ਗਿਆ।
ਮੂਸੇਵਾਲੇ ਦਾ
ਮੈਂ ਇੱਥੇ ਸਟੱਡੀ ਕੀਤੀ ਆ ਨਰਸਰੀ ਤੋਂ ਦਸਵੀਂ ਤੱਕ।
ਦਾ ਟਰੈਕਟਰ ਆ ਗਿਆ, ਸਿੱਧੂ ਮੂਸੇਵਾਲੇ ਦਾ ਟਰੈਕਟਰ ਆ ਗਿਆ।
ਦਸ਼ਮੇਸ਼ ਪਬਲਿਕ ਕਰਮਸਰ ਚੌਂਟਾ ਸਾਹਿਬ। ਬਰਸੀ ਦਾ ਪਹਿਲਾ ਦਿਨ ਹੋਣ ਕਰਕੇ ਅੱਜ ਆਹ ਦੋ ਤਿੰਨ ਕੀ ਦੁਕਾਨਾਂ ਨੇਗੀਆਂ ਤੇ ਲਾਸਟ ਦਿਨ ਬਹੁਤ ਜ਼ਿਆਦਾ ਹੁੰਦੀਆਂ ਨੇਗੀਆਂ। ਇੱਧਰ ਬੱਚੇ ਇੰਜੋਏ ਕਰ ਰਹੇ ਨੇ। ਤਾਂ ਲੈਣੇ ਝੂਟੇ ਹੈ? ਦੱਸ ਦੇ, ਲੈਣੇ ਆ? ਡਰ ਲੱਗਦਾ? ਇਹ ਤਾਂ ਕਿਉਂ ਡਰ ਲੱਗਦਾ?
ਹੈਲੋ ਹੈਲੋ, ਡੋਂਟ ਜਾਏ ਚੰਗਾ ਪਿੱਛੇ ਧੱਕਾ
ਤੂੰ ਵੀ ਚਲਾ ਲਾ ਸਾਈਕਲ ਹੀ ਫਤਿਹ।
ਕਰ ਲੈ।
ਜਦੋਂ ਦੀ ਸਾਈਕਲ ਲੈਤੀ, ਇੱਕ ਵਾਰ ਵੀ ਨਹੀਂ ਚਲਾਈ ਇਹਨੇ, ਦੇਖ ਲੈ।
ਮੈਂ ਤਾਂ ਫੁੱਲ
ਰੁਪਿਆ ਤਿੰਨ ਹਜ਼ਾਰ ਪੈਂਤੀ ਸੌ ਲਵਾਤਾ ਸਾਈਕਲ ਤੇ।
ਆ ਹੌਲੀ ਜਾ ਹੋ ਹੋਇਆ ਬੜਾ ਸਿਆ ਹੁਣ ਗਲਤ।
ਚੀਜ਼ਾਂ ਲਿਆ ਕੇ ਰੱਖ ਦਿੰਦਾ, ਵਰਤਦਾ ਹੈ ਨਹੀਂ ਉਹਨਾਂ ਨੂੰ।
ਓਏ
ਸਾਈਕਲ ਹੀ ਚਲਾਉਂਦਾ ਨਹੀਂ, ਆਹ ਟੁੱਟੀ ਜੀ ਸਕੂਟਰੀ ਦੱਬੀ ਫਿਰਦਾ। ਇਹਦੇ ਨਾਲ ਤਾਂ ਸਾਈਕਲ ਹੀ ਚਲਾ ਲਿਆ ਕਰ।
ਰੈਡੀ ਪਾਪਾ, ਰੈਡੀ ਕਰੀਏ।
ਓਕੇ,
ਆ ਤੂੰ ਇੱਧਰ।
ਰਾੜੀ ਰੈਡੀ।
ਪਿੱਛੇ ਮੁੜੀ।
ਆ ਮੰਮੀ ਨੇ ਮੰਜਾ ਕਿੰਨਾ ਸੋਹਣਾ ਬਣਿਆ ਹੈਗਾ, ਸਾਰਾ ਰੰਗ ਬਰੰਗਾ ਜਿਹਾ ਹੈ। ਇਹ ਵੀ ਇੱਕ ਕਲਾ ਹੀ ਹੁੰਦੀ ਹੈ, ਦੇਖ ਲਓ, ਹੱਥਾਂ 'ਚ ਕਲਾ ਹੀ ਹੈ ਇਹ ਵੀ ਇੱਕ। ਨਹੀਂ ਜੀ, ਹੁਣ ਆਹ ਆਉਣ ਵਾਲੀ ਪੀੜ੍ਹੀ 'ਚ ਤਾਂ ਇਹ ਸਭ ਕੁਝ ਰਹਿ ਨਹੀਂ ਗਿਆ। ਕਿਉਂ ਹੁਣ ਪਹਿਲਾਂ ਤਾਂ ਸਵਾਟਰ ਸਵੂਟਰ ਬੁਣ ਲੈਂਦੀਆਂ ਸੀਗੀਆਂ ਬੁੜੀਆਂ, ਤੇ ਉਦੋਂ ਪਹਿਲਾਂ ਚਰਖਾ ਕੱਤਦੀਆਂ ਸੀਗੀਆਂ ਤੇ ਮੰਜੇ ਮੁੰਜੇ ਬਣਾ ਲੈਂਦੀਆਂ ਨੇ।